ਇੱਕ ਤੁਹਾਨੂੰ ਪਤਾ ਵੀ ਹੈਗਾ ਕਿ ਇੱਕ ਕੱਲ੍ਹ ਇੱਕ ਬੜਾ ਹੀ ਅਨਫੋਰਚੂਨੇਟ ਇਨਸੀਡੈਂਟ ਜਿਹੜੇ ਪੁਲਿਸ ਦੇ ਧਿਆਨ ਵਿੱਚ ਆਇਆ ਸੀ। ਕੱਲ੍ਹ ਸਵੇਰੇ ਸਾਨੂੰ ਸੂਚਨਾ ਮਿਲੀ ਸੀ ਕਿ ਜਿਹੜਾ ਲੈਦਰ ਕੰਪਲੈਕਸ ਦਾ ਡਰੇਨ ਹੈ, ਉਹਦੇ ਕੋਲ ਕੋਈ ਡੈੱਡ ਬੋਡੀ ਪਈ ਹੈਗੀ। ਤੋ ਇਮੀਡੀਏਟਲੀ ਜਿਹੜੇ ਸਾਡੇ ਚੌਕੀ ਇੰਚਾਰਜਸ ਹੈਗੇ ਲੈਦਰ ਕੰਪਲੈਕਸ, SHO ਸਾਹਿਬ, ਉਹ ACP West ਸਾਹਿਬ ਆਦੇ ਉੱਥੇ ਮੌਕੇ 'ਤੇ ਜਾ ਕੇ ਇਸ ਚੀਜ਼ ਨੂੰ ਦੇਖਿਆ ਹੈਗਾ। ਉਹਨਾਂ ਨੇ ਕ੍ਰਾਈਮ ਸੀਨ 'ਤੇ ਪੂਰਾ ਚੀਜ਼ ਓਬਜ਼ਰਵ ਕੀਤਾ। ਉਸ ਤੋਂ ਬਾਅਦ ਜਿਹੜੀ ਸਾਡੀ ਫੋਰੈਂਸਿਕ ਟੀਮ ਹੈ, ਉਹਨੂੰ ਨਾਲ ਲੈ ਕੇ ਜਿਹੜਾ ਕ੍ਰਾਈਮ ਸੀਨ ਹੈ, ਉਹਨੂੰ ਪ੍ਰੋਪਰਲੀ ਪ੍ਰੀਜ਼ਰਵ ਕਰ ਲਿਆ ਸੀ। ਜਿਸੀ ਇਸ ਪੂਰੀ ਜਿਹੜੀ ਹੈਗੀ ਸਾਡਾ ਜਿਹੜਾ ਕੰਮ ਸੀ, ਇਹਦੇ 'ਚ ਮਾਨਯੋਗ CP ਸਾਹਿਬ, CP Jalandhar ਸਾਹਿਬ ਨੇ ਸਾਨੂੰ ਪੂਰਾ ਜਿਹੜਾ ਹੈਗਾ ਡਾਇਰੈਕਸ਼ਨਾਂ ਜਿਹੜੀ ਹੈਗੀ ਦਿੱਤੀਆਂ ਸੀ। ਐਂਡ ਉਹਨਾਂ ਦੀ ਡਾਇਰੈਕਸ਼ਨਾਂ ਹੇਠ ਹੀ ਅਸੀਂ ਜਿਹੜਾ ਹੈਗਾ, ਜਿਹੜਾ ਪਹਿਲਾਂ ਕਿਹਾ ਜਾ ਰਿਹਾ ਸੀ ਕਿ ਬੰਦਾ ਅਨਨੋਨ ਹੈਗਾ, ਉਹ ਬਾਅਦ 'ਚ ਪਤਾ ਚੱਲਿਆ ਕਿ ਜਿਹੜਾ ਬੰਦਾ ਹੈ ਉਹਦਾ ਨਾਮ ਅੰਕੁਲ ਹੈਗਾ। ਉਹ ਬੇਸਿਕਲੀ ਮੂਲਤः ਤਾਂ ਯੂਪੀ ਦਾ ਰਹਿਣ ਵਾਲਾ ਹੈਗਾ, ਬਟ ਇੱਥੇ ਬਸਤੀਆਂ 'ਚ ਰਹਿੰਦਾ ਸੀ। ਉਹਨਾਂ ਦੇ ਨਾਲ ਦੇ ਜਿਹੜੇ ਹੈਗੇ ਚਾਰ ਪੰਜ ਬੰਦੇ ਹੈਗੇ, ਉਹਨਾਂ ਦੇ ਨਾਲ ਦੇ ਹੀ ਸੀ। ਉਹਨਾਂ ਦੀ ਪਹਿਲਾਂ ਲੜਾਈ ਕਰਕੇ, ਕੁਛ ਵੀਡੀਓ ਕਰਕੇ ਕੁਛ ਰੰਜਿਸ਼ਾਂ ਜਿਹੜੀ ਹੈਗੀ ਉਹਨਾਂ ਦੀ ਆਪਸ 'ਚ ਸੀ। ਤੋ ਇਸ ਕਰਕੇ ਉਹ ਜਿਹੜੇ ਬੰਦੇ ਹੈਗੇ, ਪਹਿਲਾਂ ਜਿਹੜਾ ਬੰਦੇ ਡਿਸੀਜ਼ ਹੈਗਾ, ਉਹਨੇ ਵੀ ਇਸ ਤਰੀਕੇ ਨਾਲ ਵੀ ਕੋਈ ਜਿਹੜਾ ਹੈਗਾ ਉਹਨਾਂ ਦੇ ਨਾਲ ਗੱਲਬਾਤ ਕੀਤੀ ਸੀਗੀ। ਤੋ ਉਹ ਉਸ ਨੂੰ ਲੈ ਕੇ ਬੜਾ ਉਹਨਾਂ ਦੇ ਮਨ 'ਚ ਸੀ ਕਿ ਬਈ ਸਾਡੀ ਜਿਹੜੀ ਇਨਸਲਟ ਹੋਈ ਹੈ। ਤੋ ਉਸੀ ਨੂੰ ਧਿਆਨ ਵਿੱਚ ਰੱਖ ਕੇ ਆਹ ਸਾਰਾ ਜਿਹੜਾ ਹੈਗਾ ਪਲੈਨਿੰਗ ਜਿਹੜੀ ਇਹਨਾਂ ਨੇ ਕੀਤੀ ਸੀਗੀ। ਐਂਡ ਜਿਹੜਾ ਹੈਗਾ 16 ਤਰੀਕ ਨੂੰ ਸ਼ਾਮ ਨੂੰ ਇਹਨਾਂ ਨੇ ਬੰਦੇ ਨੂੰ ਬੁਲਾਇਆ ਸੀ, ਉਹ ਬੰਦੇ ਦੀ ਉੱਥੇ ਮਾਰ ਦਿੱਤਾ ਸੀ। ਤੋ ਇਹ ਸਾਰੇ ਕਨਸੀਕੁਐਂਸਿਸ ਜਦੋਂ ਅਸੀਂ ਸਾਰੀ ਚੀਜ਼ ਨੂੰ ਟਰੇਸ ਆਊਟ ਕਰਕੇ ਅਸੀਂ ਜਿਹੜਾ ਹੈਗਾ ਇਹਦੇ 'ਚ ਇੱਕ FIR ਜਿਹੜੀ ਹੈਗੀ ਉਹ ਰਜਿਸਟਰ ਕਰ ਦਿੱਤੀ ਸੀ। ਐਂਡ ਜੋ ਦੌਰਾਨੇ ਤਫਤੀਸ਼ ਸਾਡੀ ਟੀਮ ਨੇ ਬੜਾ ਹੀ ਬਹੁਤ ਵਧੀਆ ਕੰਮ ਕੀਤਾ ਹੈਗਾ। ACP ਸਾਹਿਬ, SHO ਸਾਹਿਬ ਦੇ ਜਿਹੜਾ ਹੈਗਾ ਇਹਨਾਂ ਦੇ ਜੋ ਪ੍ਰੋਪਰਲੀ ਟੀਮ ਨੂੰ ਲੈਡ ਕਰਾ ਕੇ ਦਾ ਸਾਡੇ ਤੇ ਅਸੀਂ ਜਿਹੜੇ ਹੈਗੇ ਦੋ ਮੁਲਜ਼ਮ ਹੈ, ਉਹ ਐਜ਼ ਆਫ now ਜਿਹੜੇ ਹੈਗੇ ਅਰੈਸਟ ਕਰ ਲਏ ਹੈਗੇ। ਜਿਹੜੀ ਬਾਕੀ ਜਿਹੜੇ ਬੰਦੇ ਹੈਗੇ, ਤਿੰਨ ਬੰਦੇ ਜਿਨ੍ਹਾਂ ਤੇ ਬਾਈ ਨੇਮ FIR ਜਿਹੜੀ ਰਜਿਸਟਰਡ ਹੈਗੀ, ਉਹਨਾਂ ਦੇ ਲਈ ਅਸੀਂ ਰੇਡ ਲਈ ਅਸੀਂ ਜਿਹੜੀ ਹੈਗੀ ਟੀਮ ਐਫਰਟ ਹੈ ਜਿਹੜੇ ਅਸੀਂ ਕਰ ਰਹੇ ਹੈਗੇ। ਬਾਕੀ ਇਹਦੇ 'ਚ ਫਰਦਰ ਇਨਵੈਸਟੀਗੇਸ਼ਨ ਔਨ ਹੈਗੀ। ਇਹਦੇ 'ਚ ਸਾਨੂੰ ਇੱਕ ਜਿਹੜਾ ਵਾਰਦਾਤ ਤੇ ਵਰਤਿਆ ਜਿਹੜਾ ਹੈਗਾ ਮੋਟਰਸਾਈਕਲ, ਉਹ ਵੀ ਅਸੀਂ ਬਰਾਮਦ ਕਰ ਲਿਆ ਹੈਗਾ।
ਇਹਦੇ 'ਚ ਕੋਈ ਨਾਬਾਲਗ ਵੀ ਹੈਗੇ ਬੱਚੇ ਜੀ? ਕਿੰਨੇ?
ਜਿਹੜੇ ਇੱਕ ਬੰਦਾ ਇਹਦੇ ਚ ਮਾਈਨਰ ਹੈਗਾ, ਇਹਦੇ ਚ ਮਾਈਨਰ ਹੈਗਾ।
ਮਾਈਨਰ ਪਕੜਿਆ ਗਿਆ ਕਿ ਮਾਈਨਰ ਹਾਲੇ ਫਰਾਰ?
ਨਹੀਂ, ਮਾਈਨਰ ਪੁਲਿਸ ਨੇ ਮਾਈਨਰ ਨੂੰ ਰਾਉਂਡ ਅਪ ਕੀਤਾ ਹੈਗਾ ਔਰ ਉਹ ਵੀ ਜਿਹੜੀ ਅੱਗੇ ਜੋ ਫਰਦਰ ਜਿਹੜੀ ਜੁਵੀਨਾਈਲ ਜਸਟਿਸ ਬੋਰਡ ਵਾਲੀ ਜਿਹੜੀ ਪ੍ਰੋਸੀਡਿੰਗ ਹੈ, ਉਸ ਦੇ ਅਕੋਰਡਿੰਗ ਅਸੀਂ ਅੱਗੇ ਉਸ ਨੂੰ ਜਿਹੜਾ ਹੈਗਾ ਅਮਲ ਵਿੱਚ ਲਿਆਵਾਂਗੇ।
ਉਹਦਾ ਉਹਦਾ ਇਹਦੇ ਵਿੱਚ ਰੋਲ ਕਿੰਨਾ ਕੁ ਮਾਈਨਰ ਦਾ?
ਮਾਰਿਆ ਕੀ ਸੀਗਾ?
ਦੇਖੋ, minor the role as of now investigation the part ਹੈਗਾ ਬੇਸਿਕਲੀ, ਐਂਡ ਕਿਉਂਕਿ ਇਹ ਪੂਰੀ ਕਨਸਪੀਰੇਸੀ 'ਚ ਉਹ ਬੰਦਾ ਇਨਵੋਲਵ ਸੀ। ਉਹ ਬੰਦਾ ਜਿਹੜਾ ਉਹ ਬੰਦਿਆਂ ਦੇ ਨਾਲ ਆਇਆ ਗਿਆ ਵੀ ਸੀ, ਨਾਲੇ ਮੌਕੇ 'ਤੇ ਵੀ ਨਾਲ ਗਿਆ ਸੀ। ਉਹਦੇ ਨਾਲ ਜਿਹੜਾ ਵਾਰਦਾਤ ਸਮੇਂ 'ਤੇ ਜਿਹੜਾ ਮੋਟਰਸਾਈਕਲ ਯੂਜ਼ ਹੋਇਆ, ਉਹ ਮੋਟਰਸਾਈਕਲ 'ਤੇ ਵੀ ਉਹ ਬੈਠਾ ਸੀ। ਬਾਕੀ ਜਿਹੜੇ ਬਾਕੀ ਅਕਿਊਜ਼ਡ ਹੈ, ਉਹਨਾਂ ਨੂੰ ਫੜ ਕੇ ਹੀ ਇਸ ਸਾਰੀ ਚੀਜ਼ ਨੂੰ, ਕੜੀਆਂ ਨੂੰ ਅਸੀਂ ਜਿਹੜਾ ਜੋੜ ਪਾਵਾਂਗੇ ਚੰਗੀ ਤਰੀਕੇ ਨਾਲ।
ਮਾਰਿਆ ਕੀ ਸੀਗਾ ਜੀ?
ਮਰਡਰ ਉਸੇ ਜਗ੍ਹਾ ਤੇ ਹੋਇਆ ਜਿੱਥੋਂ ਡੈੱਡ ਬੋਡੀ ਮਿਲੀ ਕਿ ਮਰਡਰ ਕਿਤੇ ਹੋਰ ਹੋਇਆ, ਡੈੱਡ ਬੋਡੀ ਕਿਤੇ ਹੋਰ ਸੀ?
ਨਹੀਂ, ਜਿੱਥੇ ਡੈਡ ਬੋਡੀ ਮਿਲੀ ਹੈਗੀ, ਉੱਥੇ ਹੀ ਜਿਹੜਾ ਹੈ ਅਸੀਂ ਉਹਦਾ ਜੇ ਸੋਇਲ ਦਾ ਸੈਂਪਲ ਵੀ ਲਿਆ ਹੈਗਾ। ਤੋ ਮੋਰ ਔਰ ਲੈਸ ਜਿਹੜੀ ਜੋ ਸਪੋਟ ਹੈ, ਜਿਹੜਾ ਕ੍ਰਾਈਮ ਸਪੋਟ ਹੈ, ਉਹ ਉਹੀ ਹੈਗਾ ਜੀ।
ਮਾਰਿਆ ਕੀ ਸੀ ਉਹਨਾਂ ਨੇ?
ਕੋਈ ਧਾਰਦਾਰ ਹਥਿਆਰ ਮਾਰਿਆ ਇਹਨਾਂ ਨੇ। ਅਲੱਗ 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 ਜਿਹੜੇ ਹੈਗੇ ਵਰਜਨ ਇਹਦੇ ਚ ਸਾਹਮਣੇ ਆਏ ਹੈਗੇ।
ਕੋਈ ਸੀਸੀਟੀਵੀ ਫੁਟੇਜ ਵੀ ਦੇਖੀ ਗਈ ਆਲੇ ਦੁਆਲੇ?
ਉਹ ਤੋਂ ਦੇਖੋ, ਇਹਦੇ 'ਚ ਨਾ ਤਿੰਨ ਚਾਰ ਚੀਜ਼ਾਂ ਹੈਗੀ, ਕਿਉਂਕਿ ਅਸੀਂ ਜਿਹੜਾ ਡਿਊਰਿੰਗ ਕੋਰਸ ਆਫ ਅਸੀਂ ਦੇਖਿਆ ਕਿ ਵੀ ਅਗਰ ਜਿਹੜਾ ਸੀਨ ਆਫ ਕ੍ਰਾਈਮ ਨੂੰ ਅਪਰੋਚ ਕਰਨ ਵਾਲੀ ਕਿਹੜੀ ਰੋੜਾ ਸੀ, ਤਾਂ ਉਹਦੇ 'ਚ ਕਾਫੀ ਸੀਸੀਟੀਵੀ ਫੁਟੇਜ ਤੋਂ ਸਾਨੂੰ ਹੈਲਪ ਜ਼ਰੂਰ ਮਿਲਤੀਆਂ, ਲੇਕਿਨ ਤੁਸੀਂ ਕਹੋ ਕਿ ਜੀ ਕ੍ਰਾਈਮ ਸੀਸੀਟੀਵੀ ਫੁਟੇਜ ਤੇ ਆਇਆ ਹੈ, ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈਗੀ।
ਤੇ ਰੰਜਿਸ਼ ਹੈ ਕੀ ਸੀ, ਕੁਝ ਪਤਾ ਲੱਗਿਆ ਹੈ?
ਨਹੀਂ, ਰੰਜਿਸ਼ ਇਹਨਾਂ ਦੀ ਪਹਿਲਾਂ ਆਪਸ 'ਚ ਲੜਾਈਆਂ ਹੋਈ ਹੈ। ਜਿਹੜਾ ਡਿਸੀਜ਼ਡ ਹੈਗਾ ਅੰਕੁਲ, ਉਹਦੀ ਜਿਨ੍ਹਾਂ ਨੇ ਅਕਿਊਜ਼ਡ ਹੈਗੇ, ਉਹਨਾਂ ਦੇ ਨਾਲ ਪਹਿਲਾਂ ਵੀ ਲੜਾਈ ਹੋਈ ਹੈਗੀ। ਉਹਨਾਂ ਦੀ ਉਹੀ ਲੜਾਈ ਦੀ ਜਿਹੜੀ ਹੈ ਉਹਨਾਂ ਦੇ ਮਨ 'ਚ ਖੁੰਦਕ ਸੀ ਬੇਸਿਕਲੀ।
ਇਸ਼ੂ ਕੀ ਸੀਗਾ ਲੜਾਈ ਦਾ? ਇਸ਼ੂ ਕੀ ਸੀ
ਹਾਂਜੀ।
ਇਸ਼ੂ ਕੀ ਸੀ, ਕਾਰਨ ਕੀ ਸੀ?
ਕਿ ਰੀਜ਼ਨ ਕੀ ਸੀਗਾ?
ਕੱਲ ਜਿਵੇਂ ਕਹਿ ਰਹੇ ਨਾ ਕੋਈ ਲਵ ਅਫੇਅਰ ਸੀਗਾ ਇਹਨਾਂ ਦਾ, ਇੱਦਾਂ ਦੀ ਕੋਈ ਗੱਲਬਾਤ?
ਨਾ ਨਾ ਨਾ, ਲਵ ਅਫੇਅਰ ਵਾਲੀ ਕੋਈ ਗੱਲ ਹਲੇ ਤੱਕ ਸਾਹਮਣੇ ਨਹੀਂ ਆਈ ਹੈਗੀ। तो मेजर जो अभी तक जितना प्राइमा फेसाई ਅਸੀਂ ਦੇਖ ਪਾਏ हैं अब तक की ਇਨਵੈਸਟੀਗੇਸ਼ਨ में, ਉਹ ਸਾਨੂੰ ਆਹੀ ਪਤਾ ਚੱਲਿਆ ਕਿ ਜੋ ਪਹਿਲਾਂ ਇਹਨਾਂ ਦੇ ਵਿਚਕਾਰ ਵੀ ਪਹਿਲਾਂ ਲੜਾਈ ਹੋਈ ਸੀ, ਉਸ ਲੜਾਈ ਤੇ ਦੇ ਉਹਨੇ ਆਪਣੇ ਮਨ ਤੇ ਖੁੰਦਕ ਰੱਖੀ ਸੀ ਕਿ ਬਈ ਇਹਨੇ ਨਾ ਮੇਰੇ ਨਾਲ ਲੜਾਈ ਕੀਤੀ।
ਪਹਿਲੀ ਲੜਾਈ ਕਿਸ ਬੇਸ ਤੇ ਹੋਈ ਸੀ?
ਕੱਲ ਅੰਕੁਲ ਦੀ ਮਾਂ ਕਹਿ ਰਹੀ ਸੀ ਵੀ ਅੰਕੁਲ ਦਾ ਉਹਨਾਂ ਦੇ ਕਿਸੇ ਨਾਲ ਹੈ ਸੀ ਅਫੇਅਰ।
ਫੇਰ ਤਾਂ ਕੋਈ
ਨਹੀਂ, ਦੇਖੋ ਜੀ, ਇੰਡੀਪੈਂਡੈਂਟ ਜੋ ਇੰਡੀਪੈਂਡੈਂਟ ਉਹਨਾਂ ਦੀ ਫੈਮਿਲੀ ਕੀ ਦਿੰਦੀ ਹੈ, ਉਹ ਜੀ ਉਹ ਅਲੱਗ ਸਬਜੈਕਟ ਹੈਗਾ, but investigation the as of now ਇਹਦੇ ਤੇ ਕੋਈ ਇਹੋ ਜਿਹਾ ਐਂਗਲ ਸਾਹਮਣੇ ਨਹੀਂ ਆਇਆ।
ਕੱਲ ਉਹਦੀ ਮਾਂ ਉੱਥੇ ਕਹਿ ਰਹੀ ਸੀ। ਨਹੀਂ, ਇਹੋ ਜਿਹੀ ਕੀ ਰੰਜਿਸ਼ ਸੀ ਵੀ ਕਤਲ ਤੱਕ ਗੱਲ ਪਹੁੰਚ ਗਈ ਹੈ?
ਨਹੀਂ, ਪਹਿਲੀ ਲੜਾਈ ਦਾ ਰੀਜ਼ਨ ਕੀ ਸੀਗਾ? ਪਹਿਲੀ ਲੜਾਈ ਜਿਹੜੀ ਹੋਈ ਸੀ, ਉਹਦਾ ਰੀਜ਼ਨ ਕੀ ਸੀ?
ਕੋਈ ਜ਼ਿਆਦਾ ਵੱਡਾ ਸੀ?
ਨਹੀਂ, ਉਹ ਤਾਂ ਰੀਜਨ ਜਿਹੜਾ ਹੈਗਾ, ਜਿਹੜਾ ਬੰਦਾ ਐਜ਼ ਆਫ now ਇੱਕ ਅਕਿਊਜ਼ ਅਰੈਸਟ ਹੋਣਾ ਬਾਕੀ ਹੈ, ਜਿਹੜਾ ਹੈਗਾ ਇਹ ਇੱਕ ਅਕਿਊਜ਼ ਹੈਗਾ, ਉਹਦੀ ਮੇਨ ਜਿਹੜੀ ਹੈਗੀ ਲੜਾਈ ਸਾਹਮਣੇ ਆਈ ਹੈ, ਉਹੀ ਦੱਸ ਪਾਏਗਾ ਕਿ ਵੀ ਆਖਿਰ ਇਹਦਾ।
ਮੇਨ ਅਕਿਊਜ਼ਡ ਕਿਹੜਾ ਇਹਨਾਂ ਦਾ? ਉਹਦਾ ਕੀ ਨਾਂ ਹੈ ਜਿਹੜਾ ਮੇਨ ਅਕਿਊਜ਼ਡ?
ਨਹੀਂ, ਇਹਦੇ ਚ ਸਾਰੇ ਬੰਦੇ ਹੀ ਹੈ ਜਿਹੜਾ ਮੇਨ।
ਬੇਸ ਕਿਹੜਾ?
ਨਹੀਂ।
ਨਾਮਜ਼ਦ ਕੀਤੇ ਗਏ, ਰਾਹੁਲ, ਸਾਹਿਲ, ਲੱਕੀ, ਹਨੀ ਤੇ ਅਨੁਰਾਗ।
ਜੀ। ਹਾਂ,
ਇਹਦੇ ਵਿੱਚੋਂ ਲੜਾਈ ਕਿਹਦੇ ਨਾਲ ਸੀ?
ਮੇਨ ਸਾਹਿਲ ਨਾਲ ਜੀ ਲੜਾਈ ਸੀ।
ਮੇਨ ਸਾਹਿਲ ਦੇ ਨਾਲ
ਸਾਹਿਲ ਨਾਲ ਲੜਾਈ ਦਾ ਵਜ੍ਹਾ ਕੀ ਸੀ?
ਬੇਸਿਕਲੀ ਲੜਾਈ ਇਹਨਾਂ ਦੀ ਆਪਸ 'ਚ, ਜੋ ਹਜੇ ਤੱਕ ਸਾਨੂੰ ਇਸ ਸਟੇਜ ਤੱਕ ਪਤਾ, ਬਾਕੀ ਜਿਵੇਂ ਸਰ ਨੇ ਦੱਸਿਆ ਵੀ ਇਨਵੈਸਟੀਗੇਸ਼ਨ 'ਚ ਅੱਗੇ ਗੱਲਾਂ ਸਾਹਮਣੇ ਆਉਣਗੀਆਂ।
ਸਾਹਿਲ ਫਰਾਰ ਹੈ।
ਹਜੇ ਤੱਕ ਇਹਨਾਂ ਦੀ ਬੇਸਿਕਲੀ ਜਿਵੇਂ ਮੁੰਡੇ ਇੱਕ ਦੂਜੇ ਨੂੰ ਕਮੈਂਟਸ ਕਰਦੇ ਨੇ, ਇੱਕ ਦੂਜੇ ਨੂੰ ਸਹਿਮਤ ਕਰ ਲਈ, ਕਦੇ ਉਹਨੇ ਕਰ ਲਈ, ਕਦੇ ਉਹਨੇ ਕਰ ਲਈ, ਅਸਲ 'ਚ ਉਹਦੇ ਕਨਸੀਕੁਐਂਸਿਸ 'ਤੇ ਅੱਗੇ ਲੜਾਈ ਹੋਈ ਹੈ।
ਸਰ, ਇਹ ਲੜਾਈ ਸੀ ਇੰਟਰਨੈਟ ਮੀਡੀਆ ਨਾਲ ਸੀ ਕਿ
ਨਹੀਂ, ਆਪਸ ਨਾਰਮਲ ਜੋ ਸਾਰੇ ਯੰਗ ਹੈਗੇ ਨੇ, 19-20 ਸਾਲਾਂ ਦੇ ਹੈਗੇ ਨੇ ਸਾਰੇ, ਜੋ ਯੰਗ ਏਜ ਬੰਦੇ ਲੜਦੇ ਆ ਉਹ।
ਆਪਸ 'ਚ ਲੜਾਈ ਹੈ, ਕਿਉਂਕਿ
ਕੋਈ ਪੜ੍ਹਦੇ ਜਾਂ ਕੋਈ ਕੰਮ ਵਗੈਰਾ ਕਰਦੇ?
ਹਾਂਜੀ,
ਮੈਂ ਸਟੱਡੀ ਵਗੈਰਾ ਕਰਦੇ ਜਾਂ ਕੰਮ ਕਰਦੇ ਕੋਈ?
ਨਹੀਂ, ਇਹਦੇ 'ਚ ਕੁਝ ਬੰਦੇ ਫੈਕਟਰੀ ਫੁਕਟਰੀ 'ਚ ਵੀ ਕੰਮ ਕਰਦੇ। ਜੀ।
ਇਹ ਜਿਹੜਾ ਕਤਲ ਹੋਇਆ, ਕੋਈ ਨਸ਼ੇ ਦੀ ਹਾਲਤ ਵਿੱਚ ਹੋਇਆ ਹੈ, ਕੋਈ ਨਸ਼ਾ ਨੁਸ਼ਾ ਕੀਤਾ ਇਹਨਾਂ ਨੇ ਪਹਿਲੇ?
ਨਹੀਂ, ਐਜ ਆਫ now ਅਸੀਂ ਇਹਦੇ 'ਚ ਕੋਈ ਕਮੈਂਟ ਨਹੀਂ ਕਰ ਸਕਦੇ, ਕਿਉਂਕਿ ਸਾਨੂੰ ਇਸ ਚੀਜ਼ ਦਾ ਹਾਲੇ ਤੱਕ ਕੋਈ ਪ੍ਰੂਫ ਨਹੀਂ ਮਿਲਿਆ। ਬਾਕੀ ਇਨਵੈਸਟੀਗੇਸ਼ਨ 'ਚ ਆਏਗਾ, ਉਸ ਹਿਸਾਬ ਨਾਲ ਅਸੀਂ
ਬਾਕੀ ਕਲੀਅਰ ਜ਼ਿਆਦਾ ਬੈਟਰ ਗੱਲ ਹੋਊਗੀ ਜਦੋਂ ਸਾਹਿਲ ਦੱਸਣਗੇ।
ਜਦੋਂ ਸਾਰੀ ਚੀਜ਼ਾਂ, ਸਾਰੇ ਬੰਦੇ ਫੜੇ ਜਾਣ।
ਜਦੋਂ ਤੁਸੀਂ ਕਹਿ ਰਹੇ ਕਿ ਪਹਿਲਾਂ ਵੀ ਲੜਾਈ ਹੋਈ ਸੀ, ਤਾਂ ਉਹਨਾਂ ਨੇ ਕੱਲ ਪਰਸੋਂ ਬੁਲਾਇਆ ਇਹਨੂੰ ਫੋਨ ਕਰਕੇ, ਤੇ ਦੁਸ਼ਮਣ ਬੁਲਾਏਗਾ ਤੇ ਨਹੀਂ ਜਾਏਗਾ ਕੋਈ?
ਹਾਂ ਹਾਂਜੀ,
ਕਿ ਕਿਸੇ ਦੋਸਤ ਨੇ ਕਿਸੇ ਬਹਾਨੇ ਨਾਲ ਬਣਾਇਆ ਸੀ ਕਿ ਕਿੱਦਾਂ ਬੁਲਾਇਆ ਸੀ ਉਹਨੇ?
ਹਾਂ, ਦੇਖੋ ਜੀ, ਜਿਸ ਬੰਦੇ ਨੇ ਬੁਲਾਇਆ ਹੈਗਾ, ਜਿੱਤੇ ਬੰਦੇ ਇਹਦੇ 'ਚ ਇਨਵੋਲਵ ਸੀਗੇ, ਸਾਰੇ FIR 'ਚ ਨਾਮਜ਼ਦ ਹੋ ਚੁੱਕੇ ਹੈ।
ਕਿਹਨੇ ਬੁਲਾਇਆ?
ਜਿਹਦੇ 'ਚ ਜਿਤਨੇ ਬੰਦੇ ਇਹਦੇ 'ਚ ਇਨਵੋਲਵ ਹੈਗੇ, ਉਹ ਸਾਰੇ ਨਾਮਜ਼ਦ ਕੀਏ ਜਾ ਚੁੱਕੇ ਹੈਗੇ। ਕਿਹਨੇ ਬੁਲਾਇਆ, ਕਿਹਦੇ ਕਹਿਣੇ ਤੇ ਬੁਲਾਇਆ, ਕੀ ਗੱਲਬਾਤ ਹੋਈ, ਕਿੱਥੋਂ ਹੋਇਆ, ਆਹ ਸਾਰੀ ਚੀਜ਼ਾਂ ਇਨਵੈਸਟੀਗੇਸ਼ਨ, ਸਬਜੈਕਟ ਆਫ ਇਨਵੈਸਟੀਗੇਸ਼ਨ ਹੈਗਾ ਔਰ ਡਿਊਰਿੰਗ ਹੈ, ਕਿਉਂਕਿ ਤੁਸੀਂ ਦੇਖਿਆ ਕੱਲ੍ਹ ਹੀ ਪਰਚਾ ਦਰਜ ਹੋਇਆ, ਤਾਂ ਐਜ ਆਫ now ਅਸੀਂ ਸਾਰੀ ਚੀਜ਼ ਨੂੰ ਬਈ ਕਲੈਰੀਫਾਈ ਅਸੀਂ ਨਹੀਂ ਕਰ ਸਕਾਂਗੇ
ਮੋਟਰਸਾਈਕਲ ਤੇ ਕਿੰਨੇ ਬੰਦੇ ਸਵਾਰ ਸੀ?
ਹੁਣ ਟੋਟਲ
ਮੋਟਰਸਾਈਕਲ ਤੇ ਕਿੰਨੇ
ਜਦੋਂ ਤੱਕ।
ਦੋ ਬੰਦੇ ਫੜ ਲਏ ਹੈ,
ਬੰਦੇ ਸਵਾਰ ਹੋ ਕੇ ਗਏ ਸੀ?
ਟੋਟਲ ਦੋ ਬੰਦੇ।
ਤਿੰਨ ਫਰਾਰ।
ਸਵਾਰ ਹੋ ਕੇ ਕਿੰਨੇ ਬੰਦੇ ਗਏ ਸੀ ਮੋਟਰਸਾਈਕਲ ਤੇ?
ਹਾਂਜੀ, ਦੋ ਮੋਟਰਸਾਈਕਲਾਂ ਦਾ।
ਇਹ ਨਾ ਅਜੇ ਇਨਵੈਸਟੀਗੇਟ ਕਰ ਰਹੇ ਹਾਂ, ਸਾਡੇ ਕੋਲ ਮਲਟੀਪਲ ਜਿਹੜੀਆਂ ਚੀਜ਼ਾਂ ਸਾਹਮਣੇ ਆਈਆਂ, ਹਜੇ ਕਲੈਰਿਟੀ ਨਹੀਂ ਹੋਈ, ਪਾਰਟ ਆਫ ਇਹਦਾ ਬਹੁਤ ਪ੍ਰੀਲਿਮਿਨਰੀ ਸਟੇਜ ਤੇ ਇਨਵੈਸਟੀਗੇਸ਼ਨ ਹਜੇ।
ਨਹੀਂ, ਦੇਖੋ ਜੀ, ਤੁਸੀਂ ਕੱਲ੍ਹ ਹੀ ਪਰਚਾ ਦਰਜ ਹੋਇਆ, ਤਾਂ ਤੁਸੀਂ ਅੱਜ ਐਕਸਪੈਕਟ ਕਰੋਗੇ ਤਾਂ ਅੱਜ ਦੇ ਲੈਵਲ ਤੇ ਅਸੀਂ ਤੁਹਾਨੂੰ ਸਾਰੀ ਇਨਫੋਰਮੇਸ਼ਨ ਪ੍ਰੋਵਾਈਡ ਨਹੀਂ ਕਰ ਸਕਦੇ।
ਪਰਸੋਂ 7 ਵਜੇ, ਇੱਕ ਦਿਨ ਪਹਿਲੇ 7 ਵਜੇ ਦਾ ਗਾਇਬ ਸੀਗਾ।